House of Commons the session ਅੱਜ ਛੁੱਟੀਆਂ ਦੇ ਕਾਰਨ ਉੱਠ ਜਾਵੇਗਾ, ਪਰ ਇਹ ਸਮਾਂ ਕੈਨੇਡੀਅਨ ਸਿਆਸਤ ਦੇ ਲਈ ਬੜਾ ਅਹਿਮ ਹੋਣ ਵਾਲਾ ਹੈ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਇਸ ਮੌਕੇ ਵਿਚਾਰ ਕਰਨਗੇ ਕਿ ਉਹਨਾਂ ਨੂੰ ਅਹੁਦੇ ਦੇ ਉੱਤੇ ਰਹਿਣਾ ਚਾਹੀਦਾ ਹੈ ਜਾਂ ਫਿਰ ਨਹੀਂ, ਕਿਉਂਕਿ ਕ੍ਰਿਸਟੀਆ ਫਰੀਲੈਂਡ ਜਿਹੜੇ ਨੇ ਉਹਨਾਂ ਦੇ ਅਤੇ ਸ਼ੌਨ ਫਰੇਜ਼ਰ ਦੇ ਅਸਤੀਫੇ ਤੋਂ ਬਾਅਦ ਅਹੁਦਾ ਛੱਡਣ ਦੀ ਜਿਹੜੀ ਹੈ ਉਹ ਮੰਗ ਟਰੂਡੋ ਦੀ ਕਾਫੀ ਜ਼ਿਆਦਾ ਜ਼ੋਰ ਫੜਨ ਲੱਗ ਗਈ ਹੈ। ਪ੍ਰਧਾਨ ਮੰਤਰੀ ਟਰੂਡੋ ਦੇ ਵੱਲੋਂ ਸੋਮਵਾਰ ਨੂੰ ਹੋਈ ਕੌਕਸ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ, ਪਰ ਇਸ ਮੀਟਿੰਗ ਦੇ ਦੌਰਾਨ ਉਹਨਾਂ ਕਿਹਾ ਹੈ ਕਿ ਇਹ ਇੱਕ ਵੱਡਾ ਜਿਹੜਾ ਉਹ ਪਰਿਵਾਰ ਹੈ ਜਿਸ ਦੇ ਵਿੱਚ ਮਨ ਮੁਟਾਵ ਜਿਹੜੇ ਨੇ ਹੁੰਦੇ ਹੀ ਰਹਿੰਦੇ ਨੇ ਤੇ ਉਹ ਇਸ ਬਾਰੇ ਸੋਚਣਗੇ। ਜੋ ਚਰਚਾਵਾਂ ਜਾਂ ਫਿਰ ਟਿੱਪਣੀਆਂ ਆ ਰਹੀਆਂ ਨੇ, ਇਸ ਸੰਬੰਧੀ ਕੈਨੇਡੀਅਨ ਮੀਡੀਆ ਦੇ ਨਾਲ ਇੱਕ ਸਰੋਤ ਵੱਲੋਂ ਨਾਮ ਨਾ ਛਾਪਣ ਦੀ ਸ਼ਰਤ ਦੇ ਉੱਤੇ ਕਿਹਾ ਗਿਆ ਹੈ ਕਿ ਪ੍ਰਧਾਨ ਮੰਤਰੀ ਆਪਣੇ ਅੰਦਰੂਨੀ ਸਰਕਲ ਜਿਹੜੇ ਨੇ ਉਹਨਾਂ ਦੇ ਨਾਲ ਇਸ ਦੇ ਉੱਤੇ ਵਿਚਾਰ ਕਰਨਗੇ ਕਿ ਉਹਨਾਂ ਨੂੰ ਅੱਗੇ ਕੀ ਕਰਨਾ ਚਾਹੀਦਾ ਹੈ, ਕਿਉਂਕਿ ਟਰੂਡੋ ਨੇ ਜਿਹੜਾ ਨਿਊਜ਼ ਆਊਟਲੈਟ ਦੇ ਨਾਲ ਆਪਣੀਆਂ ਇੰਟਰਵਿਊਜ਼ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਤੇ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਬਾਰੇ ਉਹਨਾਂ ਜਨਤਕ ਤੌਰ ਦੇ ਉੱਤੇ ਕੋਈ ਵੀ ਗੱਲਬਾਤ ਨਹੀਂ ਕੀਤੀ। ਪਿਛਲੇ 1 ਸਾਲ ਤੋਂ ਪਾਰਟੀ ਦੀ ਡਿੱਗਦੀ ਲੋਕਪ੍ਰਿਯਤਾ ਤੋਂ ਬਾਅਦ ਟਰੂਡੋ ਦਾ ਦਬਾਅ ਜਿਹੜਾ ਉਹ ਲਗਾਤਾਰ ਵਧਿਆ ਹੋਇਆ ਹੈ ਤੇ ਇੱਕ ਦਰਜਨ ਐਮਪੀ ਇਸ ਦੀ ਮੰਗ ਕਰ ਰਹੇ ਨੇ। ਉਹਨਾਂ ਦੇ ਵਿੱਚ ਕੁਝ ਦਾ ਕਹਿਣਾ ਹੈ ਕਿ ਸਰਕਾਰ ਕੈਨੇਡੀਅਨਸ ਦੀ ਭਲਾਈ ਦੇ ਲਈ ਬਹੁਤ ਕੁਝ ਕਰ ਰਹੀ ਹੈ, ਪਰ ਉਸ ਦਾ ਫਾਇਦਾ ਲਿਬਰਲ ਪਾਰਟੀ ਨੂੰ ਨਹੀਂ ਰਿਹਾ, ਕਿਉਂਕਿ ਕੈਨੇਡੀਅਨ ਜਸਟਿਨ ਟਰੂਡੋ ਦੀ ਲੀਡਰਸ਼ਿਪ ਦੇ ਉੱਤੇ ਭਰੋਸਾ ਨਹੀਂ ਕਰਦੇ ਨੇ। ਤੇ ਹੁਣ ਇਹਨਾਂ ਵਿਕਲਪਾਂ ਤੇ ਵੀ ਚਰਚਾ ਕੀਤੀ ਜਾ ਸਕਦੀ ਹੈ ਕਿ ਉਹ ਤੁਰੰਤ ਅਸਤੀਫਾ ਦੇਣ ਜਾਂ ਨਵੇਂ ਲੀਡਰ ਦੀ ਚੋਣ ਤੱਕ ਅਹੁਦੇ ਦੇ ਉੱਤੇ ਬਣੇ ਰਹਿਣ। ਕੁਝ ਐਮਪੀਜ਼ ਦਾ ਕਹਿਣਾ ਹੈ ਕਿ ਇੱਕ ਤਿਹਾਈ ਕੌਕਸ ਮੈਂਬਰ ਅਸਤੀਫੇ ਦੀ ਮੰਗ ਕਰ ਰਹੇ ਨੇ। ਨਿਊ ਬ੍ਰੰਜ਼ਵਿਕ ਤੋਂ ਲਿਬਰਲ ਐਮਪੀ ਵੇਨ ਲੌਂਗ ਨੇ ਫਰੀਲੈਂਡ ਦੇ ਅਸਤੀਫੇ ਨੂੰ ਗਲਤ ਕਾਰਵਾਈ ਅਤੇ ਅੰਦਰੂਨੀ ਖਿੱਚੋਤਾਣ ਦੱਸਿਆ। ਸੋ ਹੁਣ 27 ਜਨਵਰੀ ਤੱਕ ਆਟਵਾ ਵਾਪਸ ਆਉਣ ਤੱਕ ਫੈਸਲਾ ਲੈਣ ਦਾ ਸਮਾਂ ਜਿਹੜਾ ਉਸ ਦੀ ਗੱਲ ਵੀ ਆਖੀ ਗਈ ਹੈ। ਇਸ ਦੌਰਾਨ ਇਹ ਵੀ ਸੰਭਾਵਨਾਵਾਂ ਨੇ ਕਿ ਜਿਸ ਤਰ੍ਹਾਂ ਡੋਮਿਨਿਕ ਲੈਬਲੌਕ ਹੋਰਾਂ ਨੂੰ ਵਿੱਤ ਮੰਤਰੀ ਬਣਾਇਆ ਗਿਆ ਹੈ, ਉਸ ਤਰ੍ਹਾਂ ਐਮੀ ਜਿਹੜੇ ਨੇ ਉਹ ਨੈਟ ਅਰਸਕਾਈਨ ਆਉਣ ਵਾਲੇ ਕੈਬਨਿਟ ਫੇਰਬਦਲ ਦੇ ਵਿੱਚ ਸ਼ੌਨ ਫਰੇਜ਼ਰ ਦੀ ਥਾਂ ਲੈਣਗੇ। ਕਾਬਿਲੇ ਗੌਰ ਹੈ ਕਿ ਲਗਾਤਾਰ ਹੋਈਆਂ ਬਾਈ ਜਿਹੜੀਆਂ ਨੇ ਉਹ ਇਲੈਕਸ਼ਨਸ ਵਿੱਚ ਵੀ ਸੇਫ ਸੀਟਾਂ ਤੋਂ ਲਿਬਰਲ ਕੈਂਡੀਡੇਟਸ ਦੀ ਹਾਰ ਤੋਂ ਬਾਅਦ ਅਸਤੀਫੇ ਦੀ ਮੰਗ ਜਾਂ ਲੀਡਰ ਬਦਲਣ ਦੀਆਂ ਚਰਚਾਵਾਂ ਚੱਲੀਆਂ ਨੇ, ਜਿਸ ਦੌਰਾਨ BC ਦੇ ਸਾਬਕਾ ਪ੍ਰੀਮੀਅਰ ਕ੍ਰਿਸਟੀਆ ਕਲਾਰਕ ਦੇ ਵੱਲੋਂ ਅਗਲਾ ਲਿਬਰਲ ਲੀਡਰ ਬਣਨ ਦੀ ਇੱਛਾ ਪ੍ਰਗਟਾਈ ਗਈ ਸੀ ਅਤੇ ਕਿਹਾ ਗਿਆ ਸੀ ਕਿ ਇਹ ਤੈਅ ਹੈ ਕਿ ਲਿਬਰਲ ਲੀਡਰ ਬਦਲਣ ਦੇ ਬਾਅਦ ਜਿਹੜਾ ਉਹ ਸੀਨੀਅਰ ਲਿਬਰਲਾਂ ਨੇ ਪ੍ਰਧਾਨ ਮੰਤਰੀ ਟਰੂਡੋ ਦੀ ਲੀਡਰਸ਼ਿਪ ਦੇ ਵਿੱਚ ਭਰੋਸਾ ਜਤਾਇਆ ਸੀ, ਪਰ ਇਹਨਾਂ ਚੋਂ ਮੋਹਰੀ ਰਹੇ ਕ੍ਰਿਸਟੀਆ ਫਰੀਲੈਂਡ ਦੇ ਅਸਤੀਫੇ ਤੋਂ ਬਾਅਦ ਹੁਣ ਮੁੜ ਦਬਾਅ ਵਧਣ ਲੱਗਾ ਹੈ। ਸਿਰਫ ਲਿਬਰਲ ਹੀ ਨਹੀਂ, ਐਨਡੀਪੀ ਲੀਡਰ ਜਗਮੀਤ ਸਿੰਘ ਵੀ ਅਸਤੀਫੇ ਦੇਣ ਦੇ ਸੁਝਾਅ ਦੇ ਵਿੱਚ ਦੇ ਚੁੱਕੇ ਨੇ ਔਰ ਐਨਡੀਪੀ ਦੇ ਹਾਊਸ ਲੀਡਰ ਪੀਟਰ ਜੂਲੀਅਨ ਵੀ ਕਹਿ ਚੁੱਕੇ ਨੇ ਕਿ ਜੇਕਰ ਪ੍ਰਧਾਨ ਮੰਤਰੀ ਟਰੂਡੋ ਫਰਵਰੀ ਦੇ ਅੰਤ ਦੇ ਵਿੱਚ ਮਾਰਚ ਦੀ ਸ਼ੁਰੂਆਤ ਤੱਕ ਅਹੁਦਾ ਨਹੀਂ ਛੱਡਦੇ ਨੇ ਤਾਂ ਐਨਡੀਪੀ ਬੇਭਰੋਸਗੀ ਮਤੇ ਦੇ ਉੱਤੇ ਹੱਕ ਦੇ ਵਿੱਚ ਵੋਟ ਪਾਉਣ ਬਾਰੇ ਸੋਚ ਸਕਦੀ ਹੈ। ਸੋ ਹੁਣ ਫਿਲਹਾਲ ਲਿਬਰਲਾਂ ਦੇ ਲਈ ਛੁੱਟੀਆਂ ਦੇ ਦੌਰਾਨ ਸਿਆਸੀ ਮੌਸਮ ਗਰਮ ਜ਼ਰੂਰ ਰਹਿ ਸਕਦਾ ਹੈ।